ਔਰ ਇਸ ਦਿਹਾੜੇ ਨਾਲ ਸੰਬੰਧਿਤ ਜਿੰਨੇ ਵੀ ਸਮਾਗਮ ਆ, ਜਿੰਨੀਆਂ ਵੀ ਕੋਈ ਪੇਸ਼ਕਾਰੀਆਂ ਆ, ਉਹ ਸਾਰੀਆਂ ਰਿਲੀਜੀਅਸ ਪੈਨਲ ਜਿਹੜਾ ਆ ਉਹ ਦੇਖੇ, ਜਿਹਦੇ ਵਿੱਚ ਧਾਰਮਿਕ ਸੰਤ ਸਾਹਿਬਾਨ ਜਿਨ੍ਹਾਂ ਦਾ ਲੰਬਾ ਜੀਵਨ ਜਿਹੜਾ ਸਿੱਖ ਸਿਧਾਂਤਾਂ ਅਨੁਸਾਰ ਸਿੱਖੀ ਦਾ ਜੀਵਨ ਹੈ, ਜਿਹੜੇ ਸਿੱਖਾਂ ਸਿੱਖ ਵਿਚਾਰਧਾਰਾ ਨੂੰ ਜਾਣਦੇ ਆ, ਸਿੱਖ ਮਰਿਆਦਾਵਾਂ ਨੂੰ ਜਾਣਦੇ ਆ ਕਿ ਕਿਹੜਾ ਸ਼ਬਦ ਹੋਣਾ ਚਾਹੀਦਾ, ਇਤਿਹਾਸਕ ਪੱਖ ਤੋਂ ਵਿਦਵਾਨ ਯੂਨੀਵਰਸਿਟੀਆਂ ਦੇ ਲੈ ਕੇ ਇਹਦੇ ਵਿੱਚ, ਉਹ ਉਹਨਾਂ ਦੀ ਸਕ੍ਰਿਪਟ ਉਹਨਾਂ ਨੂੰ ਪੜ੍ਹਾਉਣੀ ਸੀ, ਉਹਨਾਂ ਕੋਲ ਮਨਜ਼ੂਰ ਕਰਾਉਣੀ ਸੀ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਤਿਹਾਸਕ ਤੱਥ ਆ ਉਹ ਗਲਤ ਨਾ ਹੋਣ, ਕਿਸੇ ਵੀ ਤਰ੍ਹਾਂ ਦਾ ਉਚਾਰਨ ਗਲਤ ਨਾ ਹੋਵੇ, ਪੇਸ਼ਕਾਰੀ ਕਿਸ ਕਿਸ ਸਰੂਪ ਵਾਲੇ ਬੰਦੇ ਜਿਹੜੇ ਆ ਪੇਸ਼ਕਾਰੀ ਕਰਨਗੇ। ਤੇ ਇਸ ਕਰਕੇ ਅੱਜ ਰਿਲੀਜੀਅਸ ਪੈਨਲ ਦੀ ਮੀਟਿੰਗ ਬੁਲਾਈ ਗਈ ਸੀ। ਉਹਨਾਂ ਦੇ ਸਾਹਮਣੇ ਸਾਰੇ ਜਿਹੜੀ ਸਕ੍ਰਿਪਟ ਆ ਉਹ ਰੱਖੀ ਗਈ ਆ। ਐਂਕਰ ਕੀ ਬੋਲੇਗਾ, ਜਿਹੜਾ ਜਿਹੜਾ ਹੋਸਟ ਹੋਏਗਾ, ਜਿਹੜਾ ਸਟੇਜ ਚਲਾਏਗਾ ਸਕੱਤਰ, ਉਹ ਕੀ ਬੋਲੇਗਾ, ਉਹਦੀ ਇੱਕ ਸਕ੍ਰਿਪਟ ਬਣਾਈ ਗਈ ਆ। ਔਰ ਉਸ ਤੋਂ ਬਾਅਦ ਪੂਰੀ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਆ, ਉਹਦੇ ਵਿੱਚ ਕੀ ਕਿਹੜੇ ਇਤਿਹਾਸਕ ਤੱਥ ਔਰ ਕਿਸ ਤਰ੍ਹਾਂ ਦਾ ਗੁਰੂ ਸਾਹਿਬ ਦਾ ਜੀਵਨ ਜਿਹੜਾ ਕਿ ਵੈਰਾਗ, ਅਨੁਰਾਗ, ਇਬਾਦਤ ਤੇ ਸ਼ਹਾਦਤ ਦਾ ਸੁਮੇਲ ਹੈ, ਉਹ ਸਾਰੇ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਪਹਿਲੂ ਨੇ, ਉਹ ਉਹਨਾਂ ਨੂੰ ਦੇਖਣ ਲਈ, ਉਹਨਾਂ ਨੂੰ ਉਹਨਾਂ 'ਤੇ ਗੌਰ ਕਰਨ ਲਈ ਔਰ ਉਹਨਾਂ ਨੂੰ ਪਾਸ ਕਰਨ ਲਈ ਅੱਜ ਸਕ੍ਰਿਪਟ ਇਹਦੀ ਜਿਹੜੀ ਰਿਲੀਜੀਅਸ ਪੈਨਲ ਦੀ ਮੀਟਿੰਗ ਬੁਲਾਈ ਗਈ ਸੀ। ਔਰ ਸਾਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਦੀਆਂ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੀਤੀਆਂ ਜਾ ਰਹੀਆਂ, ਇਹ ਇੱਕ ਬਹੁਤ ਵੱਡਾ ਇੱਕ ਸ਼ਹਾਦਤ ਦਾ ਜਿਹੜਾ ਸਫ਼ਰ ਹੈ ਗੁਰੂ ਸਾਹਿਬ ਦਾ, ਉਹਦੀ ਦਿੱਖ ਜਿਹੜੀ ਇਸ ਤਰ੍ਹਾਂ ਦੀ ਹੋਏਗੀ ਕਿ ਲੋਕ ਇਤਿਹਾਸ ਤੋਂ ਵੀ ਜਾਣੂ ਹੋਣਗੇ, ਗੁਰੂ ਸਾਹਿਬ ਦੇ ਪ੍ਰਤੀ ਜਿਹੜੀ ਸ਼ਰਧਾ ਆ ਉਹਦਾ ਘੇਰਾ ਹੋਰ ਵੱਡਾ ਹੋਏਗਾ ਔਰ ਸਮਾਗਮ ਬਿਲਕੁਲ ਨਿਰਵਿਘਨ ਔਰ ਮਰਿਆਦਾ ਦੇ ਨਾਲ ਨੇਪਰੇ ਚੜ੍ਹਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।